ਮੂਵੀ ਦੇਖ ਕੇ ਬਾਹਰ ਨਿਕਲੇ ਹੋ, ਕਿੱਦਾਂ ਦਾ ਲੱਗਿਆ ਪੰਗੇਬਾਜ਼ ਮੁੰਡੇ?
ਬਹੁਤ ਵਧੀਆ ਮੂਵੀ ਹੈ ਜੀ, ਮੈਂ ਸਭ ਨੂੰ ਰਿਕਮੈਂਡ ਕਰੂੰਗਾ ਕਿ ਜ਼ਰੂਰ ਦੇਖਣ। ਕੰਪਲੀਟ ਫੈਮਿਲੀ ਮੂਵੀ ਹੈ ਅਤੇ ਐਕਸ਼ਨ, ਰੋਮਾਂਸ, ਗਾਣੇ ਬਹੁਤ ਭਰਪੂਰ ਨੇ ਅਤੇ ਜੋ ਅੱਜ ਕੱਲ੍ਹ ਚੀਜ਼ ਥੋੜ੍ਹੀ ਮਿਸਿੰਗ ਹੈ ਅੱਜ ਕੱਲ੍ਹ ਦੇ ਸਿਨੇਮਾ ਦੇ ਵਿੱਚ, ਉਹ ਚੀਜ਼ ਦੇ ਵਿੱਚ ਹੈਗੀ ਹੈ ਅਤੇ ਮੈਂ
ਇਹਦੇ ਵਿੱਚ ਦੇਖਿਆ ਗਿਆ ਪੋਲਿਟਿਕਸ ਤੇ ਜਿਹੜੇ ਪੁਲਿਸ ਮੁਲਾਜ਼ਮ ਦਾ ਉਹ ਜਿਹੜਾ ਮੇਲ ਦਿਖਾਇਆ ਗਿਆ, ਉਹ ਅੱਜ ਤੱਕ ਦੇ ਜੋ ਗਰਾਊਂਡ ਤੇ ਦੇਖਣ ਨੂੰ ਮਿਲ ਰਿਹਾ, ਉਸ ਚੀਜ਼ ਨੂੰ ਕਿਵੇਂ ਦੇਖਦੇ ਹੋ?
ਦੇਖੋ ਜੀ, ਮੂਵੀਜ਼ ਰਿਐਲਿਟੀ 'ਤੇ ਹੀ ਬਣਦੀਆਂ ਨੇ। ਜੇ ਕੁਛ ਉਹਦੇ ਵਿੱਚ ਰੀਅਲ ਅਸੀਂ ਦੇਖੀ ਆਬਜ਼ਰਵ ਕੀਤੀ ਹੋਊਗੀ ਕੋਈ ਚੀਜ਼, ਤਾਂ ਹੀ ਮੂਵੀ ਵਿੱਚ ਆਈ ਹੈ। ਤੁਹਾਨੂੰ ਪਤਾ ਕਿ ਇਹ ਚੀਜ਼ ਪੈਰਲਲ ਹੀ ਚੱਲਦੀਆਂ ਨੇ, ਤਾਂ ਉਸ ਉਹੀ ਮੂਵੀ 'ਚ ਦਿਖਾਇਆ ਗਿਆ।
ਨਿਕਲੇ ਹੋ, ਕਿੱਦਾਂ ਦਾ ਲੱਗਿਆ ਮੂਵੀ, ਪੂਰੀ ਮੂਵੀ ਦੇਖ ਕੇ ਬਾਹਰ
ਬਹੁਤ ਵਧੀਆ ਘਰੇਲੂ ਮੂਵੀ ਆ ਤੇ ਗਾਣੇ ਵੀ ਬਹੁਤ ਸੋਹਣੇ ਆ। ਤੇਜੀ ਸੰਧੂ ਸੰਧੂ ਜੀ ਦਾ ਵੀ ਰੋਲ ਵਧੀਆ ਇਹਦੇ ਚ ਆਇਆ। ਸਾਰੇ ਵਧੀਆ ਕਿਰਦਾਰ ਨਿਭਾਇਆ ਸਾਰਿਆਂ ਨੇ।
ਐਕਟਰ ਨੂੰ ਜਿਹੜਾ ਤੇਜੀ ਸੰਧੂ ਜੀ ਨੇ ਲਾਂਚ ਕੀਤਾ, ਉਹਨਾਂ ਦੀ ਐਕਟਿੰਗ ਕਿੱਦਾਂ ਦੀ ਲੱਗੀ?
ਬਹੁਤ ਸੋਹਣੀ ਐਕਟਿੰਗ ਆ ਜੀ, ਲਾਜਵਾਬ ਆ, ਕੋਈ ਜਵਾਬ ਨਹੀਂ ਹੈਗਾ।
ਮੈਡਮ, ਪੰਗੇਬਾਜ਼ ਮੁੰਡੇ ਦੇਖ ਕੇ ਬਾਹਰ ਨਿਕਲੇ, ਕਿੱਦਾਂ ਦੀ ਮੂਵੀ ਲੱਗੀ ਹੈ?
ਬਹੁਤ ਅੱਛੀ ਲੱਗੀ।
ਐਕਟਿੰਗ ਕਿੱਦਾਂ ਦੀ ਲੱਗੀ ਹੈ?
ਐਕਟਿੰਗ ਬਹੁਤ ਅੱਛੀ, ਸਭ ਦੀ ਐਕਟਿੰਗ ਬਹੁਤ ਅੱਛੀ ਹੈ ਔਰ ਸਭ ਤੋਂ ਅ, ਬੜੀ ਗੱਲ ਹੈ ਕਿ ਬੜੀ ਸਾਫ ਸੁਥਰੀ ਹੈ, ਐਂਟਰਟੇਨਿੰਗ ਹੈ, ਕਾਮੇਡੀ ਵੀ ਹੈ ਔਰ ਫੈਮਿਲੀ 'ਚ ਬੈਠ ਕੇ ਦੇਖਣ।
ਤੁਹਾਨੂੰ ਕਿੱਦਾਂ ਦੀ ਲੱਗੀ?
ਬਹੁਤ ਅੱਛੀ ਲੱਗੀ ਹੈ ਜੀ, ਫੈਮਿਲੀ 'ਚ ਬੈਠ ਕੇ ਦੇਖਣ ਵਾਲੀ ਮੂਵੀ ਹੈ। ਐਕਟਿੰਗ ਬਹੁਤ ਅੱਛੀ ਹੈ ਔਰ ਹਰ
ਕੀ ਅਪੀਲ ਕਰਨਾ ਚਾਹੋਗੇ ਸ਼ਹਿਰ ਵਾਸੀਆਂ ਨੂੰ, ਜਿਹੜੇ ਵੀ ਇਹ ਨਿਊਜ਼ ਦੇਖ ਰਹੇ ਆ ਉਹਨਾਂ ਨੂੰ ਕੀ ਅਪੀਲ ਕਰਨਾ?
ਜ਼ਰੂਰ ਦੇਖਣ ਆਉਣ ਇਹਨੂੰ, ਜ਼- ਜੀ- ਜ਼ਰੂਰ ਦੇਖਣ ਆਉਣ।
हमारे पंजाबी सभ्याचार को देखने के लिए ऐसी मूवीज़ बहुत ज़रूरी हैं और हम प्रमोट करते हैं ऐसे यंग बच्चों को और यंग टैलेंट को। तो हमें बहुत अच्छा लगा देख के और इतनी अच्छी तरीके से उन्होंने एक्ट करा, अपने प्रॉब्लम समझी और उसको बड़ी जिम्मेदारी से निभाया, तो बहुत अच्छी मूवी है। We really appreciate Jay Mehta और उनकी पूरी टीम को। बहुत बहुत कॉन्ग्रेचुलेशन एंड बेस्ट विशेस।
ਬਹੁਤ ਵਧੀਆ ਮੂਵੀ ਹੈ ਜੀ, ਘਰੇਲੂ ਮੂਵੀ, ਆਪਾਂ ਘਰੇ ਬੈਠ ਕੇ ਫੈਮਿਲੀ ਦੇ ਵਿੱਚ ਵੀ ਦੇਖ ਸਕਦੇ ਹਾਂ। ਬਹੁਤ ਵਧੀਆ ਸਾਰੀ ਸਟੋਰੀ। ਬਹੁਤ
ਐਕਟਿੰਗ ਕਿੱਦਾਂ ਦੀ ਲੱਗੀ ਫਸਟ ਟਾਈਮ ਐਕਟਿੰਗ ਦੇ ਵਿੱਚ?
ਬਹੁਤ ਵਧੀਆ ਜੀ, ਨਵੇਂ ਮੁੰਡੇ ਨੂੰ ਪ੍ਰਮੋਟ ਹੋਣਾ ਚਾਹੀਦਾ। ਬਹੁਤ ਵਧੀਆ ਐਕਟਿੰਗ ਹੈ।
ਤੇਜੀ ਸੰਧੂ ਮੈਮ ਦੀ ਐਕਟਿੰਗ ਕਿੱਦਾਂ ਦੀ ਲੱਗੀ?
ਬਹੁਤ ਵਧੀਆ ਡਾਇਲੌਗ ਸਾਰੇ ਉਹਨਾਂ ਨੇ ਆਪ, ਬਹੁਤ ਵਧੀਆ ਡਾਇਲੌਗ ਉਹਨਾਂ ਦੇ।
ਸਰ, ਤੁਹਾਨੂੰ ਕਿੱਦਾਂ ਦੀ ਲੱਗੀ ਮੂਵੀ?
ਬਹੁਤ ਵਧੀਆ ਲੱਗੀ ਜੀ ਮੂਵੀ, ਬੜੀ ਅੱਛੀ।
ਕੀ ਅਪੀਲ ਕਰਨਾ ਚਾਹੋਗੇ ਦਰਸ਼ਕਾਂ ਨੂੰ?
ਬਸ ਦਰਸ਼ਕਾਂ ਨੂੰ ਇਹ ਅਪੀਲ ਹੈ ਵੀ ਅੱਗੋਂ ਵੀ ਇੱਦਾਂ ਦੀਆਂ ਫਿਲਮਾਂ ਬਣਦੀਆਂ ਰਹਿਣ ਤੇ ਜਿਹੜੀ ਇਹਨਾਂ ਨੇ ਪੰਗੇਬਾਜ਼ ਵਾਲੀ ਚੀਜ਼ ਰੱਖੀ ਹੈ, ਜਿਵੇਂ ਨੈਕਸਟ ਮੂਵੀ ਲਿਆ ਰਹੇ ਹੈ, ਹੋਰ ਵਧੀਆ ਲੈ ਕੇ ਆਉਣ।
ਜੇ ਕਿਵੇਂ ਦੇਖ- ਦੇਖਦੇ ਹੋ?
ਦੇਖੋ, ਇਹਦੇ ਵਿੱਚ ਆਪਣਾ ਪੰਜਾਬੀ ਕਲਚਰ ਦਿਖਾਇਆ ਗਿਆ ਔਰ ਨਵੇਂ ਕਲਾਕਾਰਾਂ ਨੂੰ ਮੋਟੀਵੇਟ ਕੀਤਾ ਗਿਆ। ਨਵੇਂ ਕਲਾਕਾਰ ਜਿਹੜੇ ਨੇ ਉਹ ਮੂਹਰੇ ਆਏ ਨੇ ਤੇ ਫਿਲਮ ਵੀ ਬਹੁਤ ਵਧੀਆ ਹੈ। ਤੇਜੀ ਸੰਧੂ ਮੈਮ ਦੀ ਐਕਟਿੰਗ ਬਹੁਤ ਵਧੀਆ ਤੇ ਪੰਜਾਬੀ ਜਿਹੜਾ ਕਲਚਰ ਆ ਆਪਣਾ, ਉਹ ਸ਼ੋਅ ਕੀਤਾ ਗਿਆ, ਨਵੇਂ ਕਲਾਕਾਰ ਲਾਂਚ ਕੀਤੇ ਗਏ। ਇਹ ਇਦਾਂ ਦੀਆਂ ਫਿਲਮਾਂ ਬਣਦੀਆਂ ਰਹਿਣੀਆਂ ਚਾਹੀਦੀਆਂ ਤਾਂ ਜੋ ਨਵੇਂ ਚਿਹਰੇ ਅੱਗੇ ਆਉਣ, ਹੋਰ ਮਿਹਨਤ ਕਰਨਗੇ, ਹੋਰ ਨਿਖਰ ਕੇ ਫਿਲਮਾਂ ਆਉਣਗੀਆਂ। ਪੰਜਾਬੀ ਆਪਣੀ ਪੰਜਾਬੀ ਫਿਲਮਾਂ ਨੂੰ ਪ੍ਰਮੋਟ ਕਰਾਂਗੇ।
ਸਰ, ਕਿਵੇਂ ਲੱਗੀ ਮੂਵੀ ਦੇਖ ਕੇ ਬਾਹਰ?
ਬਹੁਤ ਵਧੀਆ ਜੀ, ਬਹੁਤ ਵਧੀਆ ਮੂਵੀ ਸੀਗੀ। ਸਾਰੇ ਕਲਾਕਾਰਾਂ ਦਾ ਬਹੁਤ ਵਧੀਆ ਐਕਟਿੰਗ ਸੀਗੀ।
ਸਭ ਤੋਂ ਵਧੀਆ ਸੀਨ ਕਿਹੜਾ ਲੱਗਿਆ?
ਸਾਰੇ ਸੀਨ ਵਧੀਆ ਸੀਗੇ, ਕੋਈ ਸਪੈਸ਼ਲ ਨਹੀਂ ਗਾ, ਸਾਰੇ ਸੀਨ ਵਧੀਆ ਸੀਗੇ।
ਜਿਹੜੇ ਪੋਲਿਟਿਕਸ ਤੇ ਪੁਲਿਸ ਮੁਲਾਜ਼ਮ ਦਾ ਜੋ ਕੰਬੀਨੇਸ਼ਨ ਦੇਖਿਆ ਗਿਆ ਇਸ ਮੂਵੀ 'ਚ, ਉਹ ਚੀਜ਼ ਕਿੱਦਾਂ ਦੇ ਦੇਖ ਰਹੇ ਹੋ?
ਉਹ ਥੋੜਾ ਰੀਅਲ ਟਾਈਪ ਲੱਗਿਆ ਉਹ।
ਕਿੱਦਾਂ ਦੀ ਮੂਵੀ ਲੱਗੀ ਆ?
ਬਹੁਤ ਵਧੀਆ ਮੂਵੀ ਹੈ ਜੀ, ਬਹੁਤ ਸੋਹਣੀ ਮੂਵੀ।
ਅੱਛਾ, ਕੀ ਮੈਸੇਜ ਮੂਵੀ ਨੇ ਇੱਕ ਬਹੁਤ ਵੱਡਾ ਮੈਸੇਜ ਵੀ ਦਿੱਤਾ, ਖਾਸ ਕਰਕੇ ਪੁਲਿਸ ਤੇ ਜਿਹੜੇ ਪੋਲਿਟਿਕਸ ਦਾ ਜੋ ਕੰਬੀਨੇਸ਼ਨ ਦਿਖਾਇਆ ਗਿਆ, ਉਹ ਕਿਤੇ ਨਾ ਕਿਤੇ ਧਰਾਤਲ ਤੇ ਇਹ ਚੀਜ਼ ਨਜ਼ਰ ਦਿਖਦੀ ਹੈ।
ਹਾਂਜੀ, ਠੀਕ ਹੈ, ਬਹੁਤ ਵਧੀਆ ਦਿਖਾਇਆ, ਮਤਲਬ ਮਜ਼ਾ ਆ ਗਿਆ ਦੇਖ ਕੇ ਮੂਵੀ।
ਸਾਡੀ ਆਪਦੀ ਇਹ ਘਰ ਦੀ ਮੂਵੀ ਲੱਗ ਰਹੀ ਆ, ਕਿਉਂਕਿ ਪਰਿਵਾਰਕ ਗੱਲਾਂ ਨੇ, ਦੇਸੀ ਲੋਕਾਂ ਸਾਰੀ ਮੂਵੀ ਦੇ ਵਿੱਚ ਕੋਈ ਓਵਰ ਨਹੀਂ ਕੀਤਾ ਹੋਇਆ। ਤੇ ਸਾਡੀ ਤੇਜੀ ਭੈਣ ਆ, ਉਹਨਾਂ ਦੇ ਡਾਇਲੋਗ, ਸਾਡਾ ਹੀਰੋ ਆ ਭਰਾ, ਉਹਦੀ ਫਸਟ ਮੂਵੀ ਹੈਗੀ ਆ, ਪਰ ਉਹਦੇ ਵਿੱਚ ਵੀ ਇਹ ਲੱਗ ਨਹੀਂ ਰਿਹਾ ਸੀਗਾ ਕਿ ਉਹ ਨਵੇਂ ਅ, ਉਹਨਾਂ ਨੇ ਡੈਬਿਊ ਕੀਤਾ ਆ, ਤੇ ਬਹੁਤ ਵਧੀਆ ਲੱਗੀ ਓਵਰਆਲ ਮੂਵੀ ਸਾਨੂੰ।
ਸਾਹਿਬ, ਮੂਵੀ ਦੇਖਣ ਆਏ ਹੋ, ਕਿੱਦਾਂ ਦਾ ਮੂਵੀ ਲੱਗਿਆ ਪੰਗੇਬਾਜ਼ ਮੁੰਡੇ?
ਪੰਗੇਬਾਜ਼ ਮੁੰਡੇ ਤਾਂ ਇਹ ਬਹੁਤ ਵਧੀਆ ਫਿਲਮ ਆ। ਪਰਿਵਾਰਿਕ ਰਿਲੇਸ਼ਨ ਜਿਹੜੇ ਇੱਕ ਦੂਜੇ ਨਾਲ ਵਧੀਆ ਬਣਾ ਕੇ ਰੱਖਣ ਲਈ, ਇੱਕ ਦੂਜੇ ਦੀ ਸਾਂਝ ਆ ਕਿ ਦੁੱਖ ਤਕਲੀਫ 'ਚ ਬੰਦੇ ਨੂੰ ਜੇ ਕੱਢਣਾ ਪੈ ਜਾਵੇ ਤਾਂ ਉਹ ਚੀਜ਼ ਦਿਖਾਈ ਗਈ ਹੈ। ਇੱਕ ਭਲਵਾਨ ਦਾ ਜੋ ਮੇਨ ਕਿਰਦਾਰ ਆ, ਉਹ ਵੀ ਅੱਛਾ ਦਿਖਾਇਆ ਗਿਆ ਵੀ ਕਿ ਧੀ ਭੈਣ ਦੀ ਇੱਜ਼ਤ ਲਈ ਲੋਕੀ ਵਿਸ਼ਵਾਸ ਕਰਦੇ ਨੇ ਭਲਵਾਨਾਂ ਤੇ ਵੀ। ਤੇ ਦੂਜੀ ਮੈਂ ਮਲਹੋਤਰਾ ਫੈਮਿਲੀ ਅਤੇ ਤੇਜੀ ਸੰਧੂ ਜੀ ਫੈਮਿਲੀ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ, ਤੇ ਐਦਾਂ ਦੇ ਹੀ ਫਿਲਮਾਂ ਨੂੰ ਤੁਸੀਂ ਲੈ ਕੇ ਆਓ ਤੇ ਲੋਕਾਂ ਲਈ ਹਾਸੇ ਲਈ। ਜਿੱਕਣਾ ਦਿਲ ਦੀਦਾਰ ਗਿੱਲ ਜੀ ਦਾ ਇੰਨਾ ਵਧੀਆ ਰੋਲ ਸੀ, ਉਹਨਾਂ ਨੇ ਬਹੁਤ ਵਧੀਆ ਆਪਣੀ ਐਕਟਿੰਗ ਦਾ ਬਾਖੂਬੀ ਨਿਭਾਈ ਹੈ। ਤੇ ਉਸੇ ਤਰੀਕੇ ਨਾਲ ਜੈ ਮਲਹੋਤਰਾ ਜੀ, ਜਿਹੜੇ ਇਸ ਫਿਲਮ ਦੇ ਮੇਨ ਲੀਡਰ ਨੇ, ਉਹਨਾਂ ਦਾ ਬਹੁਤ ਬਹੁਤ ਵਧੀਆ ਐਕਟਿੰਗ ਤੇ ਫਸਟ ਹੋਣ ਦੇ ਇੱਕ ਫਸਟ ਫਿਲਮ ਦੇ ਵਿੱਚ ਹੀ ਆਪਣਾ ਕ੍ਰੀਏਟਿਵ ਉਹ ਦਿਖਾਇਆ ਜੋ ਦੁਨੀਆ ਨੂੰ ਦਿਖਾਉਣਾ ਚਾਹੀਦਾ, ਠੀਕ ਹੈ ਨਾ। ਮੈਂ ਚਾਹੁੰਦਾ ਪਰਮਾਤਮਾ ਕਰੇ ਇਹੋ ਜਿਹੀਆਂ ਫਿਲਮਾਂ ਬਣਨੀਆਂ ਚਾਹੀਦੀਆਂ, ਤੇ ਪੂਰੀ ਟੀਮ ਨੂੰ ਦਿਲੋਂ ਧੰਨਵਾਦ ਕਰਦਾ ਤੇ ਸਰੋਤਿਆਂ ਨੂੰ ਅਪੀਲ ਕਰਦਾ ਵੀ ਆ ਕੇ ਇਹ ਫਿਲਮ ਦੇਖੋ, ਤੇ ਤਾਂ ਜੋ ਆਪਣੀ ਫੈਮਿਲੀ ਦੇ ਵਿੱਚ ਤੁਸੀਂ ਆਪਣੀ ਖੁਸ਼ੀਆਂ ਨੂੰ ਵੰਡ ਸਕਦੇ ਹੋ।
ਦੇਖੋ, ਸਾਰੀ ਵਧੀਆ, ਸਾਰੇ ਸੀਨ ਵਧੀਆ ਸੀਗੇ। ਬਾਕੀ ਜੋ ਸਟੋਰੀ ਆ, ਉਹ ਆਮ ਘਰਾਂ ਦੇ ਵਿੱਚ ਆਪਣੇ ਆਪਾਂ ਡੇਲੀ ਦੇਖਦੇ ਹਾਂ ਜੋ ਵੀ ਹੈਗੀ। ਬਾਕੀ ਪੇਂਡੂ ਟੱਚ ਆ ਪੂਰੀ ਫਿਲਮ ਦੇ ਵਿੱਚ ਜੀ, ਪਰਿਵਾਰਕ ਫਿਲਮ ਹੈ ਜੀ। ਹਰ ਐਂਗਲ ਤੋਂ ਫਿਲਮ ਦੇ ਵਿੱਚ, ਯਾਨੀ ਕਿ ਗਾਣਿਆਂ ਤੋਂ, ਸਟੋਰੀ ਤੋਂ, ਡਾਇਲੋਗ ਤੋਂ, ਹਰ ਪਾਸੇ ਫਿਲਮ ਬਹੁਤ ਇੱਕ ਵਧੀਆ ਆ, ਇੱਕ ਵਧੀਆ ਮੈਸੇਜ ਵੀ ਦੇਗੀ, ਠੀਕ ਹੈ ਜੀ। ਬਾਕੀ ਆਲ ਗੁੱਡ ਹੈ ਜੀ ਸਭ ਕੁਛ।
ਕਿਆ ਦੇਖ ਕੇ ਬਾਹਰ ਨਿਕਲੇ ਹੋ?
ਬਹੁਤ ਸੋਹਣਾ ਲੱਗਿਆ। ਕਮੇਡੀ, ਦੀਦੀ ਦੀ ਐਕਟਿੰਗ ਬਹੁਤ ਘੈਂਟ, ਪੂਰੀ ਅੱਤ।
ਮੈਮ, ਤੁਸੀਂ ਦੱਸੋ ਕਿੱਦਾਂ ਲੱਗਿਆ ਤੁਹਾਨੂੰ?
ਹਾਂਜੀ, ਬਹੁਤ ਵਧੀਆ ਸੀਗੀ। ਸਾਰਿਆਂ ਦੀ ਐਕਟਿੰਗ ਬਹੁਤ ਵਧੀਆ ਵਾ, ਫਿਲਮ ਵੀ, ਸਟੋਰੀ ਬਹੁਤ ਵਧੀਆ ਵਾ, ਸਾਰਾ ਕੁਝ ਬਹੁਤ ਵਧੀਆ ਜਾਂਦੀ ਐਕਟਿੰਗ ਸਾਰਿਆਂ
ਸ਼ਹਿਰ ਦੀਆਂ ਭੈਣਾਂ ਨੂੰ ਕੀ ਅਪੀਲ ਕਰੋਗੇ?
ਸਾਰਿਆਂ ਨੂੰ ਆ ਕੇ ਦੇਖਣੀ ਚਾਹੀਦੀ ਆ, ਫੈਮਿਲੀ ਮੂਵੀ ਆ, ਸਾਰਿਆਂ ਨੂੰ ਦੇਖਣੀ ਚਾਹੀਦੀ ਆ ਵੀ ਬਹੁਤ ਵਧੀਆ।
ਮੈਮ, ਕਿੱਦਾਂ ਲੱਗਿਆ ਮੂਵੀ?
ਹਾਂਜੀ, ਬਹੁਤ ਵਧੀਆ ਸੀਗੀ। ਹਾਂਜੀ, ਜੈ ਦੇ ਫਸਟ ਟਾਈਮ ਐਕਟਿੰਗ ਬਹੁਤ ਅੱਛੀ ਐਕਟਿੰਗ ਕਰੀ ਆ। ਹਾਂ, ਦੇਖਣੀ ਚਾਹੀਦੀ ਹੈ, ਵਧੀਆ ਫੈਮਿਲੀ ਹੈ, ਦੇਖ ਦੇਖਣ ਵਾਲੀ ਮੂਵੀ ਹੈ।
ਚਲੋ ਇਹ ਤੇਜੀ ਸੰਧੂ ਮੈਮ ਮੌਜੂਦ ਨੇ ਤੇ ਲੈ ਕੇ ਆਨੇ ਹੋ ਇਸ ਤਰੀਕੇ ਦਾ, ਜਦੋਂ ਲੋਕਾਂ ਦਾ ਪਿਆਰ ਮਿਲਦਾ ਫਿਰ ਕਿਵੇਂ ਕਿੱਦਾਂ ਦਾ ਮਹਿਸੂਸ ਹੁੰਦਾ?
ਖੁਸ਼ੀ ਹੁੰਦੀ ਹੈ ਕਿ ਸਾਡਾ ਕੰਮ ਜਿਹੜਾ ਹੈ ਉਹ ਲੋਕਾਂ ਨੂੰ ਪਸੰਦ ਆਇਆ, ਸਾਡੀ ਆਡੀਅੰਸ ਨੂੰ ਪਸੰਦ ਆਇਆ। ਮੇਰਾ ਹਮੇਸ਼ਾ ਤੋਂ ਇੱਕੋ ਹੀ ਸੁਪਨਾ ਰਿਹਾ ਕਿ ਮੈਂ ਕੁਝ ਨਵੇਂ ਟੈਲੈਂਟ ਨੂੰ ਪ੍ਰਮੋਟ ਕਰਾਂ, ਨਵੇਂ ਚਿਹਰੇ ਮਿਕਸ ਮੈਚ ਕਰਕੇ ਪੁਰਾਣਿਆਂ ਦੇ ਨਾਲ ਮੈਂ ਖੜੇ ਕਰਕੇ ਲਿਆਂਦੇ ਆ ਸਿਨੇਮੇ 'ਚ, ਔਰ ਸਟੋਰੀ ਸਾਫ਼ ਸੁਥਰੀ ਰਵੇ, ਪਰਿਵਾਰ 'ਚ ਬੈਠ ਕੇ ਦੇਖਣ ਲਾਇਕ ਹੋਵੇ, ਇੱਕ ਅੱਛਾ ਮੈਸੇਜ ਦਿੰਦੀ ਹੋਵੇ, ਔਰ ਕੁਝ ਅੱਛੇ ਸਿੰਗਰਜ਼ ਮਾਰਕੀਟ 'ਚ ਜਿਹੜੇ ਅੱਛਾ ਗਾਉਂਦੇ ਆ, ਜਿਹੜੇ ਕਿਸੇ ਵਜ੍ਹਾ ਨਾਲ ਮਤਲਬ ਸਾਹਮਣੇ ਨਹੀਂ ਆ ਪਾ ਰਹੇ ਸੀ, ਤੇ ਅੱਛਿਆਂ ਨੂੰ ਥੋੜਾ ਪਿੱਛੇ ਧੱਕਿਆ ਜਾਂਦਾ, ਤੇ ਅਸੀਂ ਕੋਸ਼ਿਸ਼ ਕੀਤੀ ਹੈ ਜਿਹੜਾ ਅੱਛਾ ਟੈਲੈਂਟ ਪਿੱਛੇ ਆ ਉਹਨੂੰ ਸਾਹਮਣੇ ਲੈ ਕੇ ਆਈਏ। ਇਸੇ ਤਰ੍ਹਾਂ ਅਸੀਂ ਨਵੇਂ ਸਿੰਗਰ ਜਿਹੜੇ ਮਤਲਬ ਸਿਨੇਮੇ 'ਚ ਲਿਆਂਦੇ, ਨਵੇਂ ਰਾਈਟਰ, ਨਵੇਂ ਆਰਟਿਸਟ, ਨਵੇਂ ਐਕਟਰ, ਨਵੇਂ ਚਿਹਰੇ ਵੀ ਲਾਂਚ ਕੀਤੇ ਆ। ਸੋ ਬਹੁਤ ਵਧੀਆ ਲੱਗ ਰਿਹਾ।
ਇੱਕ ਤੁਸੀਂ ਆਪ ਪੋਲਿਟਿਕਸ ਨਾਲ ਜੁੜੇ ਹੋ ਤੇ ਪੋਲਿਟਿਕਸ ਤੇ ਪੁਲਿਸ ਮੁਲਾਜ਼ਮਾਂ ਦਾ ਜੋ ਕਿਰਦਾਰ ਦਿਖਾਇਆ ਗਿਆ, ਕਿਤੇ ਨਾ ਕਿਤੇ ਧਰਾਤਲ ਦੇ ਉੱਤੇ ਉਹ ਹਕੀਕਤ ਨਜ਼ਰ ਆਉਂਦੀ ਹੈ ਜੋ ਮੂਵੀ ਦੇ ਵਿੱਚ ਦਰਸਾਇਆ ਗਿਆ। ਤੇ ਇੱਕ ਸੀਨ ਦੇ ਵਿੱਚ ਦਿਖਾਇਆ ਗਿਆ ਕਿ ਜਿਹੜਾ ਡੀਸੀ ਹੁੰਦਾ, ਡੀਸੀ ਤੇ ਪੁਲਿਸ ਮੁਲਾਜ਼ਮ ਯਾਨੀ ਕਿ ਐਮਐਲਏ ਨਾਲ ਰਲ ਕੇ ਜੋ ਸ਼ੜਯੰਤਰ ਬਣਾਉਂਦੇ ਆ, ਯਾਨੀ ਕਿ ਫਸਾਉਣ ਦੇ ਲਈ, ਉਸ ਚੀਜ਼ ਨੂੰ ਕਿੱਦਾਂ ਤੁ- ਤੁਸੀਂ ਇੰਸਪਾਇਰ ਹੋਏ ਜਾਂ ਤੁਹਾਡੇ ਨਾਲ ਇਦਾਂ ਦੀ ਬੀ- ਬੀਤੀ ਹੋਣੀ ਹੈ?
ਦੇਖੋ, ਜਿਹੜਾ ਇੱਕ ਨਾ ਸਟੋਰੀ ਜਿਹੜੀਆਂ ਹੁੰਦੀਆਂ ਨੇ ਨਾ ਜਾਂ ਕਲਮ ਹੁੰਦੀ ਆ ਥੋੜਾ ਜਿਹਾ, ਮਤਲਬ ਇੱਕ ਚੀਜ਼ ਤੁਹਾਨੂੰ ਦੱਸਦੀ ਆ ਕਿ ਜਿਹੜੀ ਸਟੋਰੀ ਹੁੰਦੀ ਹੈ ਨਾ ਉਹ ਰਿਐਲਿਟੀ ਦੇ ਨਾਲ ਤਾਲਮੇਲ ਕਰਦੀ ਹੁੰਦੀ ਆ। ਰਿਐਲਿਟੀ ਬੇਸਡ ਹੀ ਫਿਲਮਾਂ ਹੁੰਦੀਆਂ ਨੇ। ਇਹ ਇਹੋ ਜਿਹੇ ਪੰਗੇ ਦੇਖੋ ਹਮੇਸ਼ਾ ਹੁੰਦੇ ਰਹਿੰਦੇ ਆ, ਹਰ ਇੱਕ ਨਾਲ ਹੁੰਦੇ ਆ। ਤੇ ਰਹੀ ਗੱਲ ਪੁਲਿਸ ਦੀ ਤੇ ਪੋਲਿਟਿਕਸ ਦਾ ਤਾਲਮੇਲ ਜਿਹੜਾ ਦਿਖਾਇਆ ਹੈ ਕਿ ਕਹਿੰਦੇ ਮਾਲਕ ਤੋਂ ਬਿਨਾਂ ਕੁੱਤੇ ਦੀ ਔਕਾਤ ਨਹੀਂ ਹੁੰਦੀ ਕਿ ਭੌਂਕ ਜੇ, ਤੇ ਜੇ ਪੋਲਿਟਿਕਸ ਦੇ ਵਿੱਚ ਪੋਲਿਟੀ ਪੋਲੀਟੀਸ਼ੀਅਨਸ ਦੀ ਸ਼ਹਿ ਨਾ ਹੋਵੇ ਤੇ ਪੁਲਿਸ ਮੁਲਾਜ਼ਮ ਕਿਸੇ ਨਾਲ ਗਲਤ ਨਹੀਂ ਕਰ ਸਕਦੇ। ਸੋ ਮੇਰੇ ਤੋਂ ਵੱਧ ਕੋਈ ਨਹੀਂ ਜਾਣਦਾ ਕਿ ਪੁਲਿਸ ਨੇ ਮੇਰੇ ਨਾਲ ਕਿੱਦਾਂ ਧੱਕਾ ਕੀਤਾ ਹੈ, ਮੇਰੀਆਂ ਪ੍ਰਾਪਰਟੀਆਂ ਤੇ ਕਬਜ਼ੇ ਵੀ ਕਰਵਾਏ ਨਾਲ ਰਲ ਕੇ, ਤੇ ਨਾਲ ਗੁੰਡਾਗਰਦੀ ਵੀ ਕੀਤੀ, ਥ੍ਰੈਟ ਵੀ ਕੀਤਾ। ਸੋ ਮੈਂ ਉਸੇ ਚੀਜ਼ ਨੂੰ ਪੇਸ਼ ਵੀ ਕੀਤਾ ਹੈ ਕਿ ਇਹ ਮਿਲੀ ਭੁਗਤ ਹੀ ਹੁੰਦੀ ਹੈ। ਜਦੋਂ ਇੱਕ ਆਮ ਇਨਸਾਨ ਨੂੰ ਤੰਗ ਕੀਤਾ ਜਾਂਦਾ ਹੈ, ਫਿਰ ਆਮ ਇਨਸਾਨ ਫਿਰ ਜਦੋਂ ਬਦਲਾ ਲੈਂਦਾ, ਫਿਰ ਉਹਦੇ ਨਾਲ ਕਾਇਨਾਤ ਤੇ ਰੱਬ ਜਿਹੜਾ ਉਹ ਨਾਲ ਖੜ ਜਾਂਦਾ। ਸੋ ਸਾਡੇ ਨਾਲ ਵੀ ਅੱਜ ਰੱਬ ਖੜਿਆ। ਇਸ ਫਿਲਮ ਵਿੱਚ ਵੀ ਬੜੇ ਪੰਗੇ ਹੋਏ ਆ ਤੇ ਉਹ ਪੰਗੇ ਅਸੀਂ ਅੱਜ ਪਰਮਾਤਮਾ ਦੀ ਸ਼ੁਕਰਾਨੇ ਨਾਲ, ਅਸੀਂ ਪਰਮਾਤਮਾ ਦੇ ਆਸ਼ੀਰਵਾਦ ਨਾਲ ਕੰਪਲੀਟ ਕੀਤੇ ਆ ਤੇ ਅੱਜ ਸਾਡੀ ਫਿਲਮ ਸਿਨੇਮੇ 'ਚ ਪਹੁੰਚੀ ਆ। ਬੜੇ ਲੋਕਾਂ ਨੂੰ ਸੀਗਾ ਕਿ ਪੰਗੇਬਾਜ਼ ਪਤਾ ਨਹੀਂ ਸਿਨੇਮਾ ਦੇਖੂਗੀ ਕਿ ਨਹੀਂ ਦੇਖੂਗੀ। ਸੋ ਅੱਜ ਤੁਹਾਡੇ ਚੈਨਲ ਨਾਲ ਕਹਿਣਾ ਚਾਹੁੰਦੀ ਆ, ਤੁਹਾਡੀਆਂ ਬਦਦੁਆਵਾਂ ਚਾਹੇ ਦੁਆਵਾਂ, ਕਿਸੇ ਵੀ ਹਾਲ ਵਿੱਚ ਤੁਹਾਨੂੰ, ਤੁਸੀਂ ਮੈਨੂੰ ਜਿਹੜਾ ਵਾਚ ਕਰਦੇ ਰਹੇ ਜਾਂ ਮੇਰੇ ਤੇ ਆਪਣਾ ਫੋਕਸ ਕਰਦੇ ਰਹੇ, ਸੋ ਪਲੀਜ਼ ਓਨਾ ਹੀ ਫੋਕਸ ਹੁਣ ਸਿਨੇਮਿਆਂ 'ਚ ਜਾ ਕੇ ਇਸ ਫਿਲਮ ਨੂੰ ਜ਼ਰੂਰ ਕਰਿਓ, ਕਿਉਂਕਿ ਇਹ ਫਿਲਮ ਬਣਾਉਣ ਦੇ ਵਿੱਚ ਜਿਹੜਾ ਮੇਰਾ ਸਹਿਯੋਗ ਜਿਨ੍ਹਾਂ ਆਰਟਿਸਟਾਂ ਨੇ ਦਿੱਤਾ ਹੈ, ਮੈਂ ਉੱਥੇ ਉਹਨਾਂ ਦਾ ਸਾਥ ਲਏ ਬਿਨਾਂ ਅੱਗੇ ਨਹੀਂ ਵਧ ਸਕਦੀ ਸੀ। ਜਿਹਦੇ ਵਿੱਚ ਮਤਲਬ ਮੇਰੇ ਸਿੰਗਰ ਬਿਲ ਸਿੰਘ ਹੈ, ਹਸਨ ਮਾਣਕ ਹੈ, ਆਲੀਆ ਖਾਨ ਹੈ ਕੁੜੀ, ਔਰ ਸੋਨੂ ਕੇਲੋਂ ਹੈ, ਰਾਈਟਰ ਹੈ ਮੁੰਡਾ, ਮਿਊਜ਼ਿਕ ਡਾਇਰੈਕਟਰ ਹੈ, ਔਰ ਸਾਡੇ ਜਿਹੜੇ ਮਤਲਬ ਮੇਨ ਸਾਡੇ ਕਰਤਾ ਧਰਤਾ ਸਾਡੇ ਪ੍ਰੋਡਿਊਸਰ ਦਿਨੇਸ਼ ਮਲਹੋਤਰਾ ਜੀ। ਫਿਲਮ ਜਿਹੜੀ ਹੁੰਦੀ ਹੈ ਨਾ, ਡਾਇਰੈਕਟਰ ਮਾਂ ਹੁੰਦਾ ਤੇ ਪ੍ਰੋਡਿਊਸਰ ਪਿਓ ਹੁੰਦਾ। ਸੋ ਇਸ ਤਰ੍ਹਾਂ ਤਾਲਮੇਲ ਮਿਲਾ ਕੇ ਹੀ ਅਸੀਂ ਪ੍ਰੋਜੈਕਟ ਨੂੰ ਸਿਰੇ ਚੜਾਇਆ। ਸਾਰੇ ਆਰਟਿਸਟਾਂ ਦੀ ਸਪੋਰਟ ਰਹੀ ਆ ਔਰ ਬੜੇ ਲੋਕ ਸੀਗੇ ਜਿਹੜੇ ਕਹਿੰਦੇ ਸੀ ਕਿ ਜਿੰਨਾ ਮਰਜ਼ੀ ਜ਼ੋਰ ਲਾ ਲਓ, ਫਿਲਮ ਸਿਨੇਮੇ 'ਚ ਨਹੀਂ ਆਉਣ ਦਿੰਦੇ। ਪਰਮਾਤਮਾ ਤੋਂ ਵੱਡੀ ਕੋਈ ਤਾਕਤ ਨਹੀਂ ਤੇ ਆਡੀਅੰਸ ਤੋਂ ਵੱਡਾ ਕੋਈ ਰੱਬ ਨਹੀਂ। ਜਿਹੜਾ ਪਿਆਰ ਤੁਸੀਂ ਦੇ ਸਕਦੇ ਹੋ, ਮੈਂ ਅੱਜ ਇੱਥੇ ਤੁਹਾਡੇ ਚੈਨਲ ਨੂੰ ਵੀ ਕਹਿਣਾ ਚਾਹੁੰਦੀ ਆ ਕਿ ਅਸੀਂ ਮਤਲਬ ਇਸ ਫਿਲਮ ਦਾ ਜੋ ਤਿਲ ਫੁੱਲ ਪਹਿਲੇ ਦਿਨ ਦਾ ਜਿੱਥੇ ਜਿੱਥੇ ਫਿਲਮ ਰਿਲੀਜ਼ ਹੋਈ ਆ, ਅਸੀਂ ਉਹ ਸਾਰੇ ਦਾ ਸਾਰਾ ਹੜ੍ਹ ਪੀੜਤਾਂ ਨੂੰ ਦਾਨ ਕਰਨਾ ਚਾਹੁੰਦੇ ਆ, ਸੇਵਾ ਚ ਲਾਉਣਾ ਚਾਹੁੰਦੇ ਆ, ਜ਼ਰੂਰਤਮੰਦਾਂ ਤੱਕ ਘਰ ਤੱਕ ਪਹੁੰਚਾਉਣਾ ਚਾਹੁੰਦੇ ਆ। ਇਹ ਨਹੀਂ ਕਿ ਅਸੀਂ ਅਨਾਉਂਸ ਕਰਤਾ, ਸਾਡੀ ਟੀਮ ਘਰ ਤੱਕ ਪਹੁੰਚਾਊਗੀ।
ਜਿੱਦਾਂ ਇਸ ਤਰੀਕੇ ਦਾ ਮੂਵੀ ਜਦੋਂ ਬਣਦੇ ਆ, ਜਦੋਂ ਦਰਸ਼ਕਾਂ ਦਾ ਪਿਆਰ ਮਿਲਦਾ, ਤਾਂ ਫਿਰ ਅੱਗੇ ਹੋਰ ਇਨਸਪਾਇਰ ਹੋ ਕੇ ਫਿਰ ਅੱਗੇ ਆਉਣ ਵਾਲੇ ਦਿਨਾਂ 'ਚ ਅਸੀਂ ਹੋਰ ਵੀ ਉਮੀਦ ਕਰ ਸਕਦੇ ਹਾਂ ਕਿ ਇਦਾਂ ਦੀਆਂ।
ਇੰਨੀ ਇਨਸਪਾਇਰ ਹੈਗੇ ਕਿ ਸਾਡੇ ਪ੍ਰੋਡਿਊਸਰ ਸਾਹਿਬ ਦਾ ਬਟਨ ਖੁੱਲ ਗਿਆ ਖੁਸ਼ੀ ਨਾਲ, ਕਹਿੰਦੇ ਅਗਲੀ ਫਿਲਮ ਫੇਰ ਬਣਾਓ, ਕਹਿੰਦੇ ਅਗਲੀ ਫਿਲਮ ਹੋਰ ਬਣਾਓ।
ਚਲੋ, ਅਸੀਂ ਜਲਦੀ ਮਿਲਾਂਗੇ ਅਗਲੇ।
ਬਾਰ-ਬਾਰ ਇਹਨਾਂ ਨੇ ਜ਼ਿਕਰ ਕੀਤਾ ਪ੍ਰੋਡਿਊਸਰ ਵੱਲੋਂ, ਠੀਕ ਹੈ, ਪ੍ਰੋਡਿਊਸਰ ਦਾ ਬਹੁਤ ਹੱਥ ਹੁੰਦਾ ਹੈ ਅੱਛੀ ਪਿਕਚਰ ਦੇਣ ਦਾ ਜਾਂ ਅੱਛੀ ਮੂਵੀ, ਅੱਛੇ ਪਬਲਿਕ ਲਈ ਮੈਸੇਜ ਦੇਣ ਦਾ। ਜੋ ਡਾਇਰੈਕਟਰ ਰਾਈਟਰ ਦਾ, ਉਹ ਕਿਸੇ ਦਾ ਨਹੀਂ ਹੈ। ਸਾਡਾ ਸਹਿਯੋਗ ਜ਼ਰੂਰ ਹੈ। ਇਹ ਭੈਣ ਮੇਰੀ ਡਾਇਰੈਕਟਰ, ਰਾਈਟਰ, ਸਿੰਗਰ, ਇਹ ਇੱਕ ਪੂਰਾ ਕੰਬੋ ਹੈ ਜਿਵੇਂ ਕਵਾਂਗਾ, ਤੇ ਔਰ ਇਹਨਾਂ ਦਾ ਬਹੁਤ ਸਹਿਯੋਗ ਹੈ। ਸਿੰਗਰ ਜਿਹੜੇ ਸਾਡੇ, ਜਿਸ ਤਰ੍ਹਾਂ ਦੱਸਿਆ, ਆਲੀਆ ਖਾਨ, ਸੋਨੂ ਕੈਲੋਂ, ਹਸਨ ਮਾਨਕ, ਸਾਰੇ ਇੱਕ ਟੀਮ ਵਰਕ ਹੈ, ਇੱਕ ਜਸਟ ਜਸਟ ਲਾਈਕ ਫੈਮਿਲੀ ਆ ਅਸੀਂ ਇੱਕ। ਔਰ ਇਹੀ ਸਾਡੇ ਕੋਸ਼ਿਸ਼ ਹੈ ਕਿ ਅਸੀਂ ਹਰ ਛੇ ਮਹੀਨੇ ਬਾਅਦ, ਸਾਲ ਬਾਅਦ ਕੋਈ ਨਾ ਕੋਈ ਨਵਾਂ ਲੈ ਕੇ ਆਵਾਂਗੇ, ਹੋਰ ਤੁਹਾਨੂੰ ਨਵਾਂ ਟੈਲੈਂਟ, ਨਵੇਂ ਆਰਟਿਸਟ ਵੀ ਲਵਾਂਗੇ ਅਸੀਂ, ਜਿਹੜੇ ਵਿਚਾਰਿਆਂ ਨੂੰ ਕੋਈ ਪਲੇਟਫਾਰਮ ਨਹੀਂ ਮਿਲਦਾ।
ਨਵਾਂ ਟੈਲੈਂਟ ਲੈ ਕੇ ਆਵਾਂਗੇ।
ਤੇਜੀ ਸੰਧੂ ਉਹਨਾਂ ਦਾ ਇਹੀ ਇੱਕ ਖੁਆਬ ਹੈ ਕਿ ਮੈਂ ਨਵੇਂ ਤੋਂ ਨਵੇਂ ਆਰਟਿਸਟਾਂ ਨੂੰ ਲਾਂਚ ਕਰਾਂ। ਇਸ ਕਰਕੇ ਤੁਹਾਡਾ, ਮੀਡੀਆ ਦਾ ਔਰ ਆਉਣ ਵਾਲੀ ਸਾਰੀ ਜਨਤਾ ਦਾ ਬਹੁਤ ਬਹੁਤ ਅਸੀਂ ਧੰਨਵਾਦੀ ਹਾਂ, ਔਰ ਤੁਸੀਂ ਇਸ ਤਰ੍ਹਾਂ ਹੀ ਚੜ੍ਹਦੀਆਂ ਕਲਾ 'ਚ ਰਹੋ ਸਾਰੇ। ਔਰ ਮੈਂ ਵੀ ਆਪਣੀ ਭੈਣ ਦੇ ਨਾਲ ਚੱਲਦਿਆਂ ਹੋਇਆ ਇੱਦਾਂ ਅਸੀਂ ਹੋਰ ਹੋਰ ਪਿਕਚਰਾਂ ਬਣਾ ਕੇ ਆਪਣਾ ਇੱਕ ਅੱਛਾ ਮੈਸੇਜ ਪਬਲਿਕ ਨੂੰ ਦਈਏ।
ਅਸੀਂ ਵੀ ਆਸ ਕਰਦੇ ਇਸ ਤਰੀਕੇ ਦਾ ਮੂਵੀ ਤੁਸੀਂ ਬਾਰ-ਬਾਰ ਕੱਢਦੇ ਰਹੋ ਕਿ ਦਰਸ਼ਕਾਂ ਦਾ ਪਿਆਰ।
ਅਸੀਂ ਇਸੇ ਲਈ ਘਰੇਲੂ ਘਰੇਲੂ ਮੂਵੀ ਇਸੇ ਲਈ ਬਣਾਈ ਕਿ ਜਿਹੜਾ ਪੂਰੇ ਪਰਿਵਾਰ ਨਾਲ ਬੈਠ ਕੇ ਦੇਖਿਆ ਜਾਏ, ਕਿ ਉਹ ਅੱਛਾ ਨਹੀਂ ਲੱਗਦਾ ਕਿ ਕੋਈ ਆਪਾਂ ਸਾਰਾ ਪਰਿਵਾਰ ਪਿਕਚਰ ਦੇਖ ਰਹੇ ਹਾਂ, ਇੱਕ ਕੋਈ ਐਸਾ ਸੀਨ ਆ ਜਾਏ, ਕੋਈ ਇੱਧਰ ਦੇਖੇ, ਕੋਈ ਇੱਧਰ ਦੇਖੇ ਜਾਂ ਕੋਈ ਉੱਪਰ ਦੇਖਣ ਲੱਗ ਜਾਏ।
ਇਹ ਚੀਜ਼ ਦਾ ਖਾਸ ਧਿਆਨ ਰੱਖਿਆ ਗਿਆ।
ਇਹ ਖਾਸ ਧਿਆਨ ਕਰਦਿਆਂ ਹੋਇਆਂ ਤੁਹਾਨੂੰ ਦੱਸਿਆ ਮੈਂ, ਡਾਇਰੈਕਟਰ ਵੀ ਇਹ ਨੇ, ਰਾਈਟਰ ਵੀ ਇਹ ਨੇ, ਇਹਨਾਂ ਬਿਨਾਂ ਪਿਕਚਰ ਨਹੀਂ ਸੀ ਬਣ ਸਕਦੀ ਔਰ ਨਾ ਹੀ ਅੱਗੋਂ ਬਣੇਗੀ ਸਾਡੀ ਕੋਈ ਵੀ। ਇਹ ਅਸੀਂ ਆਪਾਂ ਕਰਨੇ ਆ। ਔਰ ਜਿਹੜਾ ਅਸੀਂ ਹੜ੍ਹ ਪੀੜਤਾਂ ਦਾ ਕਿਹਾ, ਉਹ ਬਿਲਕੁਲ ਸਹੀ ਗੱਲ ਹੈ। ਅਸੀਂ ਸੋਚਿਆ, ਅਸੀਂ ਦੋਨੋਂ ਹੀ ਅੱਜ ਕਹਿੰਦੇ ਸਾਂ ਵੀ ਜੋ ਵੀ ਹੋਏਗਾ ਅੱਜ ਦਾ ਅਸੀਂ ਉੱਧਰ ਕਰਾਂਗੇ। ਹੋਰ ਵੀ ਇਸ ਤੋਂ ਇਲਾਵਾ ਸੇਵਾ ਹੋਏਗੀ ਤੇ ਅਸੀਂ ਹਰ ਵੇਲੇ ਤਨ ਮਨ ਧਨ ਨਾਲ ਤਿਆਰ ਹਾਂ।
ਜੇ ਪ੍ਰੀਮੀਅਰ ਤੇ ਪਹੁੰਚੇ ਹੋ ਤੇ ਤੁਹਾਡਾ ਸੈਡ Song ਬਹੁਤ ਹੀ ਵਧੀਆ ਸੀਗਾ, ਉਸ ਚੀਜ਼ ਕਿੱਦਾਂ ਇੰਸਪਾਇਰ ਹੋਏ ਸੈਡ Song ਲਿਖਣ?
ਅਹ ਪਹਿਲਾਂ ਤਾਂ ਜੀ ਧੰਨਵਾਦ ਤੁਹਾਡਾ, ਮੈਂ ਮਲਹੋਤਰਾ ਭਾਜੀ ਦਾ ਬਹੁਤ ਬਹੁਤ ਸ਼ੁਕਰੀਆ ਕਰਦੀ ਹਾਂ। ਮੈਂ ਜੀ ਤੇਜੀ ਸੰਧੂ ਜੀ ਤੇ ਮਲਹੋਤਰਾ ਭਾਜੀ ਦਾ ਬਹੁਤ ਸ਼ੁਕਰੀਆ ਅਦਾ ਕਰਦੀ ਹਾਂ। ਇਨ ਟਾਈਮ ਕਾਲ ਆਈ ਕਿ ਆਲੀਆ, ਇੱਦਾਂ ਆਪਾਂ ਸੈਡ Song ਗਾਣਾ ਆ, ਕਿਸਮਤ ਬਹੁਤ ਹੀ ਵਧੀਆ ਤੇ ਬਹੁਤ ਹੀ ਅੱਛੀ ਫਿਲਮ, ਕਿ ਪੰਗੇ ਵਾਸਤੇ ਪੰਗਾ ਪੈਂਦਾ ਰਹਿੰਦਾ ਸੀ ਹਰ ਗੱਲ ਤੇ, ਕਿਉਂਕਿ ਕੋਈ Song delete ਕੀਤਾ, ਕੋਈ ਕੁਝ ਕੀਤਾ। ਇਨ ਟਾਈਮ ਮੈਨੂੰ ਇਹ ਮੌਕਾ ਮਿਲਿਆ, ਮੈਨੂੰ ਇਸ ਫਿਲਮ ਦਾ ਦੀਦੀ ਨੇ, ਤੇਜੀ ਦੀਦੀ ਨੇ ਬਹੁਤ ਹੀ ਫੈਮਿਲੀ ਦੀ ਤਰ੍ਹਾਂ ਮੈਨੂੰ ਇਹਨਾਂ ਨੇ ਤੇ ਉਹ Song ਜਿਹੜਾ ਤੁਹਾਡੇ ਰੂਬਰੂ ਕੀਤਾ। ਮੈਨੂੰ ਬਹੁਤ ਹੀ ਖੁਸ਼ੀ ਹੈ ਕਿ ਮੈਂ ਇਸ ਫਿਲਮ ਦੀ ਹਿੱਸਾ ਬਣੀ ਤੇ ਇਨਸਪਾਇਰ। ਕੁਝ ਟਾਈਮ ਪਹਿਲਾਂ ਮੈਂ ਸਿੰਗਰ ਸੀ, ਮੈਂ ਗੈਪ ਪਾਤਾ, ਬਟ ਮੈਂ ਇਸ ਫਿਲਮ ਦੇ ਨਾਲ ਔਰ ਸਿਨੇਮਾਸ ਤੋਂ ਮੇਰਾ ਦੁਬਾਰਾ ਮੈਂ ਕਮ ਬੈਕ ਕਰ ਰਹੀ ਹਾਂ। ਮੇਰੇ ਲਈ ਇਹਦੇ ਇਨਸਪਾਇਰ ਤੁਸੀਂ ਦੇਖ ਹੀ ਸਕਦੇ ਹੋ।
ਬਹੁਤ ਸਰ, ਅੱਜ ਪ੍ਰੀਮੀਅਰ ਤੇ ਆਏ ਹੋ, ਫਸਟ ਮੂਵੀ ਹੈ ਤੁਹਾਡੀ।
ਹਾਂਜੀ ਸਰ।
ਤੇ ਜਿਸ ਤਰੀਕੇ ਦਾ ਦਰਸ਼ਕਾਂ ਦੇ ਵਿੱਚ ਉਤਸ਼ਾਹ ਅਸੀਂ ਦੇਖਿਆ, ਉਸ ਚੀਜ਼ ਨੂੰ ਕਿਵੇਂ ਦੇਖਦੇ ਹੋ?
ਬਹੁਤ ਹੀ ਪੋਜ਼ਿਟਿਵ ਫੀਲ ਹੋ ਰਿਹਾ। ਹਰ ਇੱਕ ਦਾ ਇੰਨਾ ਅੱਛਾ ਰਿਵਿਊ ਸੀਗਾ, ਦਿਲ ਖੁਸ਼ ਹੋ ਗਿਆ। ਐਵਰੀਵਨ ਵਾਸ ਸੇਇੰਗ ਕਿ ਤੁਸੀਂ ਇੱਕ ਪਰਿਵਾਰਿਕ ਮੂਵੀ ਬਣਾਈ ਹੈ ਔਰ ਤੁਸੀਂ ਹਰ ਤਰ੍ਹਾਂ ਦਾ ਮੈਸੇਜ ਦਿੱਤਾ, ਚਾਹੇ ਉਹ ਪੋਲੀਟੀਕਲ ਸੀਗਾ ਜਾਂ ਫੈਮਿਲੀ ਰਿਲੇਸ਼ਨ ਨੂੰ ਲੈ ਕੇ ਸੀਗਾ। ਤੇ ਬਸ ਅੱਗੇ ਵੀ ਅਸੀਂ ਇਹੀ ਉਮੀਦ ਕਰਦੇ ਹਾਂ ਕਿ ਸਾਰੀ ਪਰਿਵਾਰਿਕ ਮੂਵੀਜ਼ ਬਣਨ ਤੇ ਲੋਕਾਂ ਨੂੰ ਕੁਛ ਨਾ ਕੁਛ ਮੈਸੇਜ ਮਿਲੇ। ਤੇ ਬਾਕੀ ਜਿੱਦਾਂ ਤੁਸੀਂ ਵੀ ਦੇਖੀ ਹੈ, ਤੁਹਾਡੇ ਵੀ ਰਿਵਿਊਜ਼ ਮੈਂ ਬਹੁਤ ਅੱਛਾ ਮੈਨੂੰ ਲੱਗੇਗਾ ਕਿ ਤੁਸੀਂ ਦੱਸੋ ਤੇ ਅੱਗੇ ਇਸੇ ਤਰ੍ਹਾਂ ਅਸੀਂ ਕੰਮ ਕਰਦੇ ਰਵਾਂਗੇ, ਟਰਾਈ ਕਰਾਂਗੇ।
ਅਸੀਂ ਵੀ ਦੇਖਿਆ, ਪੂਰੀ ਮੂਵੀ ਦੇਖ ਕੇ ਨਿਕਲੇ ਆ ਬਾਹਰ, ਬਹੁਤ ਹੀ ਵਧੀਆ। ਦਰਸ਼ਕਾਂ ਤੋਂ ਜਿਹੜਾ ਰਿਵਿਊ ਲਿੱਤਾ ਸੀ, ਉਹ ਬਹੁਤ ਹੀ ਨਾਈਸ ਸੀਗਾ। ਖਾਸ ਕਰਕੇ ਕੋਈ ਵੀ ਐਡਲਟ ਸੀਨ ਨਹੀਂ ਸੀ। ਇਸ ਚੀਜ਼ ਤੋਂ ਅਸੀਂ ਪਰਿਵਾਰਿਕ ਮੂਵੀ ਸੀ, ਆਪਣੇ ਭੈਣ ਪਰਿਵਾਰ, ਮਾਤਾ ਪਿਤਾ ਦੇ ਨਾਲ ਲੋਕ ਦੇਖ ਸਕਦੇ, ਉਸ ਚੀਜ਼ ਤੇ ਬਹੁਤ ਵਧੀਆ ਫੋਕਸ।
ਰਾਈਟ ਰਾਈਟ ਸਾਡਾ ਫਰਸਟ ਪ੍ਰਾਇੋਰਟੀ ਇਹੀ ਰਹਿੰਦੀ ਹੈ ਕਿ ਮੈਕਸ ਟੂ ਮੈਕਸ ਸਾਰਾ ਪਰਿਵਾਰ ਇਕੱਠੇ ਬੈਠ ਕੇ ਦੇਖ ਸਕੇ ਤੇ ਅੱਗੋਂ ਵੀ ਸਾਡੀ ਇਹੀ ਕੋਸ਼ਿਸ਼ ਰਹੇਗੀ ਕਿ ਇਹੋ ਜਿਹੇ ਪ੍ਰੋਜੈਕਟਸ ਲੈ ਕੇ ਆਈਏ ਕਿ ਜਿਹੜੇ ਕਿ ਅੱਛੇ ਮੈਸੇਜ ਦੇ ਸਕਣ ਔਰ ਸਾਰਾ ਪਰਿਵਾਰ ਇਕੱਠਾ ਸਾਂਝਾ ਬੈਠ ਕੇ ਦੇਖੇ।